ਇਸ ਵਾਰ ਗੁੱਲੀ ਡੰਡੇ ਤੋਂ ਕਿਸਾਨਾਂ ਨੇ ਵੱਡੇ ਪੱਧਰ ਤੇ ਬਿਜਾਈ ਸਮੇਂ ਸਪਰੇਹਾਂ ਕੀਤੀਆਂ ਸਨ, ਪਰ ਕਈ ਕਿਸਾਨ ਉਸ ਵੇਲੇ ਮੌਜੂਦੇ ਸਮੇਂ ਦੇ ਹਾਲਾਤ ਅਜਿਹੇ ਹੁੰਦੇ ਨੇ, ਆਪਾਂ ਸਪਰੇਹਾਂ ਕਰਨ ਦਾ ਸਮਾਂ ਨਹੀਂ ਲੱਗਦਾ ਜਾਂ ਟਾਈਮ ਵੀ ਨਹੀਂ ਮਿਲਦਾ ਕਈ ਵਾਰ। ਤੇ ਹੁਣ ਆਪਾਂ ਪਾਣੀ ਲਗਾਉਣ ਤੋਂ ਪਹਿਲਾਂ ਕਿਹੜੀਆਂ ਸਪਰੇਹਾਂ ਕਰ ਸਕਦੇ ਹਾਂ? ਇਹਨਾਂ ਦੇ ਵਿੱਚ ਉਹੀ ਦਵਾਈਆਂ ਆਪਾਂ ਕਰ ਸਕਦੇ ਹਾਂ ਜਿਹੜੀਆਂ ਕਿ ਜਦੋਂ ਆਪਾਂ ਕਣਕ ਦੀ ਬਿਜਾਈ ਸਮੇਂ ਕੀਤੀਆਂ ਜਾਂਦੀਆਂ ਸਨ, ਉਹ ਦਵਾਈਆਂ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਵੀ ਕਰ ਸਕਦੇ ਹਾਂ, ਜਿਹਦੇ ਵਿੱਚ ਹੈਗੀ ਅਵਕੀਰਾ, ਤੁਸੀਂ ਕਰ ਸਕਦੇ ਹੋ 60 ਗ੍ਰਾਮ। ਉਸ ਦੇ ਵਿੱਚ ਕੁਝ ਹੋਰ ਦਵਾ ਮਿਕਸ ਕਰਨ ਦੀ ਜ਼ਰੂਰਤ ਨਹੀਂ ਹੈ। ਪਾਣੀ ਲਗਾਉਣ ਤੋਂ 4 ਦਿਨ ਪਹਿਲਾਂ ਤੁਸੀਂ ਉਹ ਸਪਰੇਅ ਕਰ ਦਿਓ ਤੇ ਰਿਜ਼ਲਟ ਉਸ ਦੇ ਵੀ ਵਧੀਆ ਮਿਲਦੇ ਨੇ। ਦੂਸਰੀ ਅੰਬਰੀਵਾ FMC company ਦੀ ਆ, ਉਹ ਥੋੜ੍ਹੀ ਜਿਹੀ ਮਹਿੰਗੀ ਆ ਅਵਕੀਰਾ ਦੇ ਨਾਲੋਂ, ਪਰ ਉਸ ਦੇ ਵੀ ਰਿਜ਼ਲਟ ਬਹੁਤ ਸ਼ਾਨਦਾਰ ਦੱਸੇ ਜਾਂਦੇ ਨੇ। ਉਹਦੇ ਵਿੱਚ ਮੈਟਰੀ ਮਿਕਸ ਹੁੰਦੀ ਹੈ, ਸੋ ਥੋੜ੍ਹਾ ਜਿਹਾ ਕਣਕ ਦੱਬਣ ਦਾ ਉਹਦੇ ਵਿੱਚ ਹੋ ਸਕਦਾ ਹੈ, ਪਰ ਪਿਛਲੇ ਸਾਲ ਜਿਨ੍ਹਾਂ ਨੇ ਟਰਾਇਲ ਕੀਤੇ ਸਨ, ਉਹਨਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲੇ ਸਨ। ਇਹ ਅਵਕੀਰਾ ਤੇ ਅੰਬਰੀਵਾ ਦੋਨੇ ਦਵਾਈਆਂ ਤੁਸੀਂ ਪਾਣੀ ਲਗਾਉਣ ਤੋਂ 4 ਕੁ ਦਿਨ ਪਹਿਲਾਂ ਕਰ ਸਕਦੇ ਨੇ ਤੇ ਰਿਜ਼ਲਟ ਇਹਨਾਂ ਦੇ ਵੀ ਵਧੀਆ ਦੱਸੇ ਜਾਂਦੇ ਨੇ।